ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਫੇਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਆਪ ਜੀ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਆਉਣ ਵਾਲੀਆਂ ਮੁਸ਼ਕਲਾਂ ਤੇ ਚੱਲ ਰਹੀਆਂ ਮੁਸ਼ਕਲਾਂ ਦੇ ਬਾਰੇ 'ਚ ਜਾਣਕਾਰੀ ਦਿੱਤੀ ਹੈ। ਤੇ ਆਪ ਸਾਰੇ ਵੱਡੇ ਛੋਟੇ ਪਿਤਾ ਸਮਾਨ, ਭਰਾਵਾਂ ਸਮਾਨ ਤੇ ਛੋਟੇ ਬੈਠੇ ਨੇ ਮੇਰੇ ਤੋਂ, ਸਾਰਿਆਂ ਤੋਂ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਕੇ ਤੇ ਸਾਡੀ ਜਥੇਬੰਦੀ ਦਾ ਸਾਥ ਦਿਓਗੇ। ਜਿਵੇਂ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਪਹੁੰਚੇ ਹੋ, ਇਸੇ ਤਰ੍ਹਾਂ ਹੀ ਅੱਗੇ ਵੀ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਹੋਇਆਂ, ਜਿਵੇਂ ਪ੍ਰਧਾਨ ਸਾਹਿਬ ਉਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਲੱਗੇ ਹੋਏ ਮੋਰਚੇ ਤੱਕ ਵੀ ਪਹੁੰਚਣਾ ਹੈ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਜਥੇਬੰਦੀ ਦਾ ਸਾਥ ਦਿਓਗੇ, ਕਿਉਂਕਿ ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਕੋਈ ਅਹੁਦੇਦਾਰ ਹੈ ਜਾਂ ਕਿਸ ਤਰ੍ਹਾਂ, ਅਸੀਂ ਸਾਰਿਆਂ ਨੇ ਰਲ ਮਿਲ ਕੇ, ਸਾਰਿਆਂ ਨੇ ਬਰਾਬਰ ਇੱਕ ਸਮਾਨ ਹੋ ਕੇ ਇਹ ਜਿਹੜੀ ਉਹ ਲੜਾਈ ਲੜਨੀ ਹੈ।
ਤਗੜੇ ਹੋ ਕੇ ਜਿਹੋ ਜਿਹਾ ਸਾਡਾ ਪਹਿਲੋਂ ਪੰਜਾਬ ਦੇਸ਼ ਸੀਗਾ, ਅਸੀਂ ਉਹੋ ਜਿਹਾ ਇਹਨੂੰ ਬਣਾਉਣਾ ਆ ਤੇ ਉਹਦੇ ਵਾਸਤੇ ਸਾਨੂੰ ਸੰਘਰਸ਼ ਲੜਨਾ ਪੈਣਾ। ਸੋ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੁਣ ਸੰਘਰਸ਼ ਚੱਲ ਰਿਹਾ ਆ, ਉਹਦੇ ਵਿੱਚ ਸਾਡੀ ਆਹ ਜਿਹੜੀ 30 ਤਰੀਕ ਆ ਰਹੀ ਆ, ਉਦੋਂ ਸਾਡੀ ਬਾਰਡਰ ਜ਼ੋਨਾਂ ਦੀ ਜਿਹੜੀ ਉਹ ਵਾਰੀ ਆ, 70 ਦਿਨ ਦੇ ਬਾਅਦ ਵਾਰੀ ਆ ਰਹੀ ਆ। ਸੋ ਗੁਰੂ ਕਾ ਬਾਗ ਜ਼ੋਨ ਵੀ ਜਾ ਰਿਹਾ ਉਹਦੇ ਵਿੱਚ, ਤੇ ਤੁਹਾਡਾ ਪਿੰਡ ਜਿਹੜਾ ਉਹ ਗੁਰੂ ਕਾ ਬਾਗ ਜ਼ੋਨ ਦੇ ਵਿੱਚ ਆ। ਸੋ ਆਸ ਕਰਦੇ ਆ ਕਿ ਆਉਣ ਵਾਲੀ 30 ਤਰੀਕ ਨੂੰ ਮੱਦੂਛਾਂਗਾ ਪਿੰਡ ਦੇ ਵਿੱਚੋਂ ਵੱਡਾ ਜਥਾ ਜਿਹੜਾ ਆ ਉਹ ਸ਼ੰਭੂ ਬਾਰਡਰ ਜਾਊਗਾ।
ਖੁਦਕੁਸ਼ੀ ਹੋ ਰਹੀ ਆ, ਬਰਬਾਦੀ ਹੋ ਰਹੀ ਆ। ਅੱਜ ਸਾਨੂੰ ਬਹੁਤ ਵੱਡੀ ਭਰਾਓ ਚਿੰਤਾ ਪੰਜਾਬ ਨੂੰ ਆ ਕਿ ਉਹ ਪੰਜਾਬ ਦੇ ਨਾ ਪੰਜਾਬ ਹਿੰਦੂ ਦਾ, ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਂ। ਅੱਜ ਪੰਜਾਬ ਨਸ਼ਿਆਂ ਦੇ ਨਾਂ ਤੇ ਵਸ ਰਿਹਾ, ਕਿਉਂਕਿ ਪੰਜਾਬ ਮੈਂ ਜੇ 1822 ਦੀ ਗੱਲ ਕਰ ਲਈਏ ਤੇ 1822 ਦੇ ਵਿੱਚ ਭਰਾਓ ਜਿਹੜੇ ਗੋਰੇ ਲੋਕ ਸੀ ਸਾਡੇ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਆਉਂਦੇ ਸੀ, ਸਾਡੇ ਪੰਜਾਬ ਦੇ ਵਿੱਚ ਪੜ੍ਹਨ ਆਉਂਦੇ ਸੀ। ਸ਼ੇਰੇ ਪੰਜਾਬ ਰਾਜ ਦੀ ਗੱਲ ਕਰ ਰਿਹਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ।
ਅੱਜ ਜਿਵੇਂ ਸਾਡੀ ਚਾਹਤ ਬਣੀ ਆ, ਜਿੰਨੇ ਤੁਸੀਂ ਬੈਠੇ ਜੋ, ਮੈਂ ਵੀ ਵਿੱਚ ਹੀ ਆ ਤੁਹਾਡੇ, ਵੀ ਮੇਰਾ ਬੱਚਾ ਕੈਨੇਡਾ ਚੱਲ ਜੇ, ਮੇਰਾ ਬੱਚਾ ਅਮਰੀਕਾ, ਚਾਹੇ ਇੰਗਲੈਂਡ ਚੱਲ ਜੇ, ਚਾਹੇ ਨਿਊਜ਼ੀਲੈਂਡ, ਆਸਟ੍ਰੇਲੀਆ ਚੱਲ ਜੇ, ਹਰ ਇੱਕ ਬੰਦੇ ਦੀ ਚਾਹਤ ਆ। ਇਹੀ ਚਾਹਤ 200 ਸਾਲ ਪਹਿਲੋਂ ਅੰਗਰੇਜ਼ਾਂ ਗੋਰਿਆਂ ਦੀ ਹੁੰਦੀ ਸੀ ਭਰਾਓ, ਵੀ ਸਾਡਾ ਬੱਚਾ ਕਿਤੇ ਪੰਜਾਬ ਚੱਲ ਜੇ। ਕਦੇ ਇਤਿਹਾਸ ਪੜ੍ਹਿਆ ਕਰੋ ਆਪਣਾ। ਸਰਦਾਰ ਸੋਹਣ ਸਿੰਘ ਸੀਤਲ ਜਿਹੜੇ ਢਾਡੀ, ਉਹਨਾਂ ਦਾ ਪੜ੍ਹਿਆ ਕਰੋ ਇਤਿਹਾਸ ਵੀ ਪੰਜਾਬ ਕਿਵੇਂ ਰਾਜ ਆਇਆ, ਕਿਵੇਂ ਗਿਆ। ਉਹ ਲਿਖਦੇ ਆ, 1822 ਚ ਤੁਹਾਡੇ 1 ਰੁਪਈਏ ਤੋਂ ਇੰਗਲੈਂਡ ਨੂੰ 36 ਰੁਪਈਏ ਪੌਂਡ ਦੇਣੇ ਪੈਂਦੇ ਸੀ।
ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਉਹਦੇ ਬਾਰੇ ਕੁਝ।
ਹਾਂਜੀ, ਅੱਜ ਅਸੀਂ ਜੀ ਇੱਥੇ ਪਿੰਡ ਮੱਦੂਛਾਂਗੇ ਦੇ ਵਿੱਚ ਤੁਸੀਂ ਵੇਖਣ ਡਏ ਵੀ ਬਹੁਤ ਵੱਡੇ ਪੱਧਰ ਤੇ ਸਾਰਾ ਪਿੰਡ ਇਕੱਠਾ ਹੋਇਆ ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੀ ਇੱਕ ਨਵੀਂ ਇਕਾਈ ਚੁਣੀ ਗਈ ਆ ਤੇ ਇਹਨਾਂ ਸਮੇਂ ਦੇ ਹਾਲਾਤ ਦੇ ਹਿਸਾਬ ਨਾਲ ਵੀ ਸੰਘਰਸ਼ ਦੀ ਲੋੜ ਹੈ, ਕਿਉਂਕਿ ਬਹੁਤ ਵੱਡੀ ਆਪਣੀ ਲੜਾਈ ਚੱਲ ਰਹੀ ਆ, ਕਿਉਂਕਿ ਸਰਕਾਰਾਂ ਸਾਡਾ ਲਗਾਤਾਰ ਹੀ ਸਾਡੇ ਨਾਲ ਜਿਹੜੇ ਕਿਸਾਨਾਂ ਮਜ਼ਦੂਰਾਂ ਨਾਲ ਸ਼ੋਸ਼ਣ ਕਰ ਰਹੇ ਆ, ਸਾਡੇ ਹੱਕਾਂ ਤੇ ਡਾਕਾ ਮਾਰ ਰਹੇ ਆ। ਸਰਕਾਰਾਂ ਲਗਾਤਾਰ ਹੀ ਸਾਡੇ ਕੋਲ ਵੋਟਾਂ ਲੈ ਕੇ ਤੇ ਸਾਨੂੰ ਲਾਰੇ ਲਾਉਂਦੀਆਂ ਰਹੀਆਂ ਵੀ MSP ਤੁਹਾਨੂੰ ਦੇ ਦਾਂਗੇ, ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ, ਪਰ ਆਮਦਨ ਦੁੱਗਣੀ ਕੀ ਕਰਨੀ ਸੀ, ਜਿਹੜੀ ਪਿਛਲੇ ਸਾਲ ਸਾਡੀ 1509, 4000, 4500 ਨੂੰ ਵਿਕੀ ਸੀ, ਉਹ ਇਸ ਵੇਲੇ 2500-2600 ਨੂੰ ਮੰਡੀ ਦੇ ਵਿੱਚ ਵਿਕ ਰਹੀ ਆ ਤੇ ਬਹੁਤ ਵੱਡਾ ਸਾਨੂੰ ਘਾਟਾ ਪੈ ਰਿਹਾ। ਇਹ ਸਾਰਾ ਪਿੰਡ ਤੁਸੀਂ ਵੇਖ ਲਓ ਵੀ ਇਕੱਠਾ ਹੋ ਕੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਪੰਨੂ ਸਾਹਿਬ ਦੀ ਜਥੇਬੰਦੀ ਨਾਲ ਜੁੜੇ ਆ। ਅਸੀਂ ਸਾਰੇ ਪਿੰਡ ਨੂੰ ਵਧਾਈ ਵੀ ਦਿੰਦੇ ਆ। ਅਸੀਂ ਇਹਨਾਂ ਤੋਂ ਆਸ ਵੀ ਕਰਦੇ ਆ ਵੀ ਜਦੋਂ ਵੀ ਕਦੇ ਸਾਨੂੰ ਲੋੜ ਪਊਗੀ ਹਨੇਰੇ ਸਵੇਰੇ ਜਥੇਬੰਦੀ ਨੂੰ ਕਿਸੇ ਵੀ ਕੰਮ ਦੀ, ਇਹ ਲੋਕ ਸਾਥ ਦੇਣਗੇ ਤੇ ਆਪਣੇ ਹੱਕ ਲੈਣਗੇ, ਕਿਉਂਕਿ ਹੱਕ ਸਾਨੂੰ ਮਿਲੇ ਨਹੀਂ ਆ ਜਿੰਨਾ ਚਿਰ ਆਪਾਂ ਇੱਕ ਮੁੱਠ ਨਾ ਹੋਏ, ਆਪਾਂ ਲੜੇ ਨਾ। ਤੇ ਇਸ ਕਰਕੇ ਭਰਾਓ, ਅਸੀਂ ਆਸ ਕਰਦੇ ਹਾਂ, ਦੂਜੇ ਪਿੰਡਾਂ ਤੋਂ ਵੀ ਕਰਦੇ ਹਾਂ ਵੀ ਤਗੜੇ ਹੋ ਕੇ ਭਰਾਓ, ਸ਼ੰਭੂ ਤੇ ਖਨੌਰੀ ਜਿਹੜਾ ਸਾਡਾ ਸੰਘਰਸ਼ ਲੱਗਾ, ਜਿਹੜਾ ਧਰਨਾ ਲੱਗਾ ਆ, ਉਹ ਭਰਾਓ ਜਿੱਤ ਗਏ। ਤੇ ਜਿੱਤਿਆ ਤਾਂ ਹੀ ਜਾਣਾ ਜੇ ਵੱਡੇ ਵੱਡੇ ਜਥੇ ਆਪਾਂ ਲੈ ਕੇ ਗਏ, ਤੇ ਫੇਰ ਭਰਾਓ ਸਾਡਾ ਜਿਹੜਾ ਮੋਰਚਾ ਜਿੱਤਿਆ ਜਾਊਗਾ। ਫੇਰ ਸਾਨੂੰ ਬੱਚੇ ਬਾਹਰ ਕਢਾਉਣ ਦੀ ਲੋੜ ਨਹੀਂ ਆ, ਸਾਨੂੰ ਸਾਡੇ ਹੱਕ ਮਿਲਣਗੇ, ਸਾਨੂੰ ਸਾਡਾ ਭਾਅ ਮਿਲੂਗਾ, ਕਿਉਂਕਿ ਸਾਡਾ ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ ਜਿਹੜਾ ਉਹ ਬਚੂਗਾ। ਨਹੀਂ ਤੇ ਭਰਾਓ ਇਹ ਕਾਰਪੋਰੇਟ ਘਰਾਣੇ ਸਾਰਾ ਕੁਝ ਸਾਡਾ ਖਤਮ ਕਰ ਦੇਣਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।